icicibank ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਕ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਕ ਦੇ ਘੁਟਾਲੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਨਤਾ ਨੂੰ ਇਨਸਾਫ ਦਿਓ।
ਸਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ICICI bank ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ICICI bank ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਕ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਕ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ICICI bank ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਤੁਹਾਨੂੰ ਦਿਖਾਉਂਦੇ ਗੁਰਦਾਸਪੁਰ ਦੀ ਇੱਕ ਅਜੀਬ ਘਟਨਾ। ਇੱਕ ਕਾਰੋਬਾਰੀ ਜਿਹੜਾ ਆ ਆਪਣੇ ਪਰਿਵਾਰ ਸਮੇਤ ਆਪਣਾ ਜਿਹੜਾ 550 ਗ੍ਰਾਮ ਸੋਨਾ ਬੈਂਕ 'ਚ ਗਿਰਵੀ ਰੱਖ ਕੇ ਗੋਲਡ ਲੋਨ ਲੈਂਦਾ ਆ। ਜਦੋਂ ਗੋਲਡ ਲੋਨ ਲੈਂਦਾ ਆ ਤੇ ਕੁਛ ਚਿਰ ਬਾਅਦ ਉਹ ਇੱਥੇ ਬੈਂਕ 'ਚ ਕਿਸ਼ਤ ਤਾਰਨ ਆਉਂਦਾ ਤੇ ਬੈਂਕ ਵਾਲੇ ਨੂੰ ਕਹਿੰਦੇ ਨੇ ਵੀ ਤੇਰਾ ਜਿਹੜਾ ਗੋਲਡ ਲੋਨ ਪੂਰੇ ਪੈਸੇ ਤਾਰ ਚੁੱਕੇ ਨੇ, ਤੂੰ ਤੇ ਗੋਲਡ ਲੋਨ ਆਪਣਾ ਲੈ ਚੁੱਕਾ। ਜਦੋਂ ਕਿ ਉਹਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ। ਉਹ ਪੂਰਾ ਰੌਲਾ ਪਾਉਂਦਾ, ਬੈਂਕ ਵਾਲਿਆਂ ਨਾਲ ਗੱਲਬਾਤ ਕਰਦਾ ਔਰ ਬੈਂਕ ਵਾਲੇ ਇਹਦੀ ਕੋਈ ਸੁਣਵਾਈ ਨਹੀਂ ਕਰਦੇ। ਬੜੇ ਚਿਰ ਬਾਅਦ ਸੰਘਰਸ਼ ਕਰਨ ਤੋਂ ਬਾਅਦ 6 ਮਹੀਨੇ ਤੱਕ ਜਾ ਕੇ ਪੁਲਿਸ ਇੱਕ ਮਾਮਲਾ ਦਰਜ ਕਰਦੀ ਆ, ਉਸ ਬੰਦੇ ਦੇ ਖਿਲਾਫ ਮਾਮਲਾ ਦਰਜ ਕਰਦੀ ਆ ਜਿਹੜਾ ਬੈਂਕ 'ਚ ਨੌਕਰੀ ਛੱਡ ਕੇ ਜਾ ਚੁੱਕਾ। ਔਰ ਬੈਂਕ ਨੇ ਤਾਂ ਕੋਈ ਕਾਰਵਾਈ ਕੀਤੀ ਨਾ, ਇਹਨੂੰ ਗੋਲਡ ਮਿਲਿਆ ਨਾ ਇਹਨੂੰ ਪੈਸਾ ਮਿਲਿਆ। ਔਰ ਬੈਂਕ ਦੇ ਸਾਹਮਣੇ ਇਹ ਦੋਨੇ ਮੀਆਂ ਬੀਵੀ ਅੱਜ ਧਰਨਾ ਮਾਰ ਕੇ ਬੈਠੇ ਨਾਲ ਗੱਲ ਮੌਜੂਦ ਨੇ, ਕਾਰੋਬਾਰੀ ਨਾਲ ਗੱਲਬਾਤ ਕਰਾਂਗੇ। ਸਰ, ਕੀ ਸਾਰੀ ਘਟਨਾ ਹੋਈ, ਕਿੱਦਾਂ ਤੁਸੀਂ ਗੋਲਡ ਲੋਨ ਲਿਆ ਤੇ ਫਿਰ ਇਹਨਾਂ ਬੈਂਕ ਵਾਲੇ ਤੁਹਾਡੇ ਨਾਲ ਕੀ ਕੀਤਾ?
7/3/2022 ਨੂੰ ਆਪਾਂ ਲਿਆ ਸੀ ਬੈਂਕ 'ਚ gold loan. 12/10/22 ਨੂੰ gold loan ਕਲੋਜ਼ ਹੋ ਗਿਆ ਦਾ, ਜਿਸ ਕਰਕੇ ਸਾਨੂੰ ਨਾ ਕੋਈ ਇਹਨਾਂ ਦਾ ਕੋਈ ਮੈਸੇਜ, ਨਾ ਕੁਛ, ਕੋਈ ਜਵਾਬ ਨਹੀਂ ਦਿੱਤਾ ਹੈਗਾ। ਅਸੀਂ ਜਦੋਂ ਕਿਸ਼ਤ ਜਮ੍ਹਾਂ ਕਰਾਉਣ ਆਏ 24 'ਚ, ਇਹ ਸਾਨੂੰ ਕਹਿੰਦੇ ਕਿ ਤੁਸੀਂ ਆਪਣਾ ਗੋਲਡ ਲੋਨ ਛੁਡਾ ਕੇ ਲੈ ਕੇ ਦਿਓ। ਜੇ ਆਪਾਂ ਇਹਨਾਂ ਨੂੰ ਕਿਹਾ ਕਿ ਸਾਨੂੰ ਪ੍ਰੂਫ ਦਿਖਾਓ, ਨਾ ਕੋਈ ਪ੍ਰੂਫ, ਜਾਅਲੀ ਸਾਈਨ ਹੋਏ ਤੇ ਸਾਰੇ ਪ੍ਰੂਫਾਂ ਦੇ ਉੱਪਰ, ਜਿਸ ਕਰਕੇ ਸਾਡੀ ਬੈਂਕ ਕੋਈ ਸੁਣਵਾਈ ਨਹੀਂ, ਨਾ ਕਿ ਪ੍ਰਸ਼ਾਸਨ ਸੁਣਵਾਈ ਕਰਦਾ ਪਿਆ ਸਾਡੀ ਕਿਸੇ ਪਾਸੇ।
ਅੱਜ ਕੀ ਕਰ ਰਹੇ ਹੋ?
ਅੱਜ ਅਸੀਂ ਧਰਨਾ ਲਾ ਕੇ ਬੈਠੇ ਹਾਂ। ਜੇ ਸਾਡੀ ਫਿਰ ਵੀ ਕੋਈ ਸੁਣਵਾਈ ਨਹੀਂ ਹੋਏਗੀ, ਇਸ ਤੋਂ ਬਾਅਦ ਅਸੀਂ ਮਰਨ ਵਰਤ ਰੱਖਾਂਗੇ।
ਕਿੰਨਾ ਤੁਹਾਡਾ ਗੋਲਡ ਸੀ, ਕਿਹੜਾ ਬੈਂਕ ਸੀ ਸਰ?
550 ਗ੍ਰਾਮ ਸੋਨਾ ਸੀ, ICICI bank ਸੀ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ ਹੋਈ ਕਰਦੀ ਕਿਸੇ ਪਾਸੇ। ਜੇ ਸਾਨੂੰ ਇਨਸਾਫ ਮਿਲਦਾ ਠੀਕ ਹੈ, ਨਹੀਂ ਅਸੀਂ ਬੈਂਕ ਦੇ ਬਾਹਰ ਮੈਨੂੰ ਮਰਨਾ ਮਨਜ਼ੂਰ ਹੈ।
ਤੇ ਪਤਾ ਲੱਗਣਾ ਪੁਲਿਸ ਨੇ ਮਾਮਲਾ ਦਰਜ ਕੀਤਾ ਅਣਪਛਾਤੇ ਬੰਦੇ ਦੇ ਖਿਲਾਫ?
ਪੁਲਿਸ ਨੇ ਮਾਮਲਾ ਕੀਤਾ ਜਿਹੜਾ ਦਰਜ ਕੀਤਾ ਹੈਗਾ, ਉਹ ਮੁੰਡਾ ਫਰਾਰ ਆ, ਉਹਦੇ ਤੇ ਮਾਮਲਾ ਦਰਜ ਕਰਤਾ ਇਹਨਾਂ ਨੇ। ਬੈਂਕ ਦੇ ਖਿਲਾਫ ਕੋਈ ਕਾਰਵਾਈ ਨਹੀਂ, ਬਾਕੀ ਸਾਰੇ ਅਣਪਛਾਤੇ ਕਰਤੇ, ਜਦੋਂ ਕਿ ਸਾਰੇ ਪ੍ਰੂਫ ਬੈਂਕ ਦੇ ਖਿਲਾਫ ਹੈਗੇ ਹੈ, ਡਾਕੂਮੈਂਟ ਸਾਰੇ ਜਾਅਲੀ ਲੱਗੇ ਦੇ ਹੈਗੇ ਆ, ਸਾਰੇ ਸਾਈਨ ਜਾਅਲੀ ਹੋਏ ਦੇ ਹੈਗੇ ਆ। ਫਿਰ
ਤੁਹਾਡਾ ਲੋਨ, ਮਤਲਬ ਤੁਹਾਡਾ ਪੈਸੇ ਹੀ ਲੋਨ ਕੋਈ ਕਢਾ ਕੇ ਹੋਰ ਲੈ ਗਿਆ?
ਹੋਰ ਕੋਈ ਲੈ ਕੇ ਤਾਂ ਹੈਗਾ। ਇਨਸਾਫ ਕਿਉਂ ਨਹੀਂ ਮਿਲਦਾ ਪਿਆ ਅਜੇ ਤੱਕ ਇਹਨਾਂ 'ਚ? 5 ਮਹੀਨੇ ਹੋ ਗਏ ਆ, ਚਾਰ ਵਾਰੀ ਐਸਐਸਪੀ ਦਫ਼ਤਰ ਗਏ ਆ, 30-35 ਵਾਰੀ ਡਿਪਟੀ ਨੂੰ ਮਿਲ ਕੇ ਆਏ ਹੈਗੇ ਆ, ਕੋਈ ਸੁਣਵਾਈ ਨਹੀਂ ਹੋਈ ਕਰਦੀ ਕਿਸੇ ਪਾਸੇ।
ਇਹ ਮਤਲਬ ਤੁਹਾਡੀ ਵਾਈਫ ਹੀ ਨਾਲ ਜਿਹਦੇ ਨਾਲ ਲੋਨ ਸੀਗਾ?
ਵਾਈਫ ਦੇ ਨਾਂ ਤੇ ਲੋਨ ਸੀ, ਤੇ ਜਿਹੜਾ ਕੈਸ਼ ਜਮ੍ਹਾਂ ਹੋਇਆ 18 ਲੱਖ 15 114 ਰੁਪਏ, ਉਹ 'ਚ ਸਾਈਨ ਮੇਰੇ ਆ, ਉਹ ਵੀ ਜਾਅਲੀ ਸਾਈਨ ਹੈਗੇ ਆ। ਸਾਈਨ ਜਿੱਥੇ ਮਰਜ਼ੀ ਮੈਚ ਕਰਾਉਣ ਸਾਡੇ।
ਤੇ ਬੈਂਕ ਵਾਲੇ ਕੀ ਜਵਾਬ ਦਿੰਦੇ ਨੇ?
ਬੈਂਕ ਕੋਈ ਜਵਾਬ ਨਹੀਂ, ਕਹਿੰਦੇ ਤੁਸੀਂ ਲੈ ਕੇ, ਅਸੀਂ ਕਹਿ ਕੇ ਜੀ ਖੜੇ ਤੁਹਾਨੂੰ ਪ੍ਰੂਫ ਤਾਂ ਕਰੋ, ਸੀਸੀ ਫੋਟੋ ਕਿਉਂ ਨਹੀਂ ਦੇ ਕਰਦੇ ਨਹੀਂ? ਜਦੋਂ ਇਹਨਾਂ ਕੋਲ ਸੀਸੀ ਫੋਟੋ ਪ੍ਰੋਵਾਈਡ ਹੁੰਦੀ ਹੈਗੀ ਹੈ, ਹਾਰਡ ਡਿਸਕ ਹੁੰਦੀ ਹੈਗੀ ਇਹਨਾਂ ਕੋਲ, ਕਿਉਂ ਨਹੀਂ ਪ੍ਰੋਵਾਈਡ ਕਰਾਉਂਦੇ ਪਏ ਉਹਨੂੰ ਅਜੇ ਤੱਕ?
ਸਾਡੇ ਨਾਲ ਮਹਿਲਾ ਉਹਨਾਂ ਦੀ ਪਤਨੀ ਮੌਜੂਦ ਨੇ। ਦੇਖੋ, ਬੜੀ ਔਰਤਾਂ ਨੂੰ ਬੜਾ ਗਹਿਣੇ ਨਾਲ ਪਿਆਰ ਹੁੰਦਾ, ਆਪਣੇ ਗਹਿਣੇ ਗਿਰਵੀ ਪਾ ਕੇ ਕਾਰੋਬਾਰ ਵਾਸਤੇ ਲੋਨ ਲਿਆ। ਦੇਖੋ ਦੇਖੋ ਕਿਹੜੀ ਹੈਰਾਨਗੀ ਗੱਲ, ਬੈਂਕ 'ਚ ਜਿਹਨੇ ਲੋਨ ਲਿਆ ਉਹ ਤਾਰਕ ਹੋਰ ਗਿਆ, ਉਹੀ ਗੋਲਡ ਲੈ ਗਿਆ, ਲੇਕਿਨ ਇਹਨਾਂ ਨੂੰ ਚੱਕਰਾਂ 'ਚ ਪਾਇਆ। ਦੋਨੇ ਮੀਆਂ ਬੀਵੀ ਪਰੇਸ਼ਾਨ ਹੈ। ਜੀ ਭਾਜੀ, ਕਿੰਨਾ ਕੁ ਇਹ ਕੀ ਤੁਹਾਡੇ ਨਾਲ ਘਟਨਾ ਹੋਈ?
ਸਰ, ਮੈਂ ਹੀ ਲੈਣ ਗਈ ਸੀ। ਮੇਰੇ ਨਾਲ ਮੁਨੀਸ਼ ਵਰਮਾ, ਜੋ ਕਿ ਧਾਰੀਵਾਲ ਦਾ ਰਹਿਣ ਵਾਲਾ ਹੈ, ਉਹੀ ਮੇਰੇ ਨਾਲ ਲੈਣ ਗਿਆ ਸੀ ਗੋਲਡ ਲੋਨ। ਕਹਿੰਦਾ, ਭਾਬੀ, ਮੇਰਾ ਨਾ ICICI bank 'ਚ ਫਰੈਂਡ ਹੈ ਕੋਈ, ਤੇ ਉਹਦੇ ਤੁਹਾਨੂੰ ਮੈਂ ਬਿਹਾਫ 'ਤੇ ਕੋਈ ਗੋਲਡ ਦਿਖਾ ਦੇਣਾ।
ਮੇਰੇ ਨਾਲ ਉਹ ਆਇਆ ਲੈਣ, ਮੈਨੂੰ ਨਾ ਕੋਈ ਸਲਿੱਪ ਦਿੱਤੀ, ਨਾ ਕੋਈ ਮੈਨੂੰ ਕੀ ਦਿੱਤੀ ਹੈ ਕਿ ਤੁਹਾਡਾ ਗੋਲਡ ਸੇਫ ਹੋ ਗਿਆ। ਜਦੋਂ ਅਸੀਂ 24 ਚ ਆਏ ਹਾਂ ਤੇ ਸਾਨੂੰ ਪਤਾ ਲੱਗਿਆ ਕਿ ਸਾਡਾ ਗੋਲਡ ਛੁਡਵਾ ਕੇ ਚੱਲ ਗਿਆ। ਮੇਰੇ ਕੋਲ ਇਸ ਟਾਈਮ ਨਾ ਕੋਈ ਰਸੀਦ ਹੈ, ਨਾ ਕੋਈ ਮੇਰੇ ਕੋਲ ਉਹਦੀ ਚਾਬੀ ਹੈ, ਬਸ ਆਹੀ ਸੀ ਸਾਡੇ ਕੋਲ ਪ੍ਰੂਫ। ਤੇ ਉਹ ਅੱਜ ਨੂੰ ਉਹ ਘਰੋਂ ਵੀ ਫਰਾਰ ਹੈ ਬੰਦਾ।
ਤੇ ਬੈਂਕ ਵਾਲੇ ਕੀ ਕਹਿੰਦੇ ਜੀ?
ਬੈਂਕ ਵਾਲੇ ਕਹਿੰਦੇ ਤੁਸੀਂ ਲੈ ਕੇ ਦਿਓ ਪ੍ਰੂਫ ਤੇ ਕਰਨ ਬੈਂਕ ਵਾਲੇ।
ਕਿਹੜੇ ਕਿਹੜੇ ਬੈਂਕ ਚ ਲਿਆ ਸੀ?
ਆਈਸੀਆਈ ਬੈਂਕ ਚੋਂ ਸਰ ਸਾਡੀ ਗੋਲਡ ਸੀ ਤੇ ਜੈਸ ਬੈਂਕ ਸਾਡੀ ਇਨਵੈਸਟਮੈਂਟ ਸੀਗੀਆਂ।
ਅੱਛਾ, ਤੇ ਦੋਨੇ ਬੈਂਕ ਕੀ ਕਹਿੰਦੇ ਹੁੰਦਾ?
ਦੋਨੋਂ ਬੈਂਕਾਂ ਦੇ ਕੋਲ ਕੁਝ ਵੀ ਨਹੀਂ ਹੈਗਾ।
ਤੇ ਦੱਸੋ ਵੀ ਇਹ ਕਾਰੋਬਾਰੀ ਆਪਣਾ ਸੋਨਾ ਲੈ ਕੇ ਪਰੇਸ਼ਾਨ ਨੇ ਵੀ ਸਹੀ। ਦੇਖੋ, ਹੈਰਾਨਗੀ ਦੀ ਗੱਲ ਆ ਵੀ ਇੱਕ ਬੰਦਾ ਆਪਣਾ ਸੋਨਾ ਗਿਰਵੀ ਪਾਉਂਦਾ ਕਾਰੋਬਾਰ ਕਰਨ ਵਾਸਤੇ, ਲੇਕਿਨ ਕੋਈ ਬੰਦਾ ਆਉਂਦਾ ਉਹ ਪੈਸੇ ਧਾਰ ਜਾਂਦਾ ਔਰ ਇਹਨਾਂ ਦੇ ਨਾਂ ਦੇ ਕੋਈ ਇਹਨਾਂ ਕੋਲ ਰਸੀਦ ਨਾ ਕੋਈ ਸੀਸੀਟੀਵੀ ਫੁਟੇਜ ਦੇ ਰਹੇ ਬੈਂਕ ਵਾਲੇ, ਔਰ ਉਲਟੇ ਵਿਚਾਰੇ ਮੀਆਂ ਵੀ ਧਰਨਾ ਲਾਉਣ ਨੂੰ ਮਨਜ਼ੂਰ ਨੇ ਔਰ ਪਰੇਸ਼ਾਨ ਨੇ ਔਰ ਬੈਂਕ ਵਾਲੇ ਕੋਈ ਜਵਾਬ ਨਹੀਂ ਦੇ ਰਹੇ। ਪ੍ਰਬੰਧਕਾਂ ਨਾਲ ਗੱਲ ਕਰਦੇ ਆ, ਵੇਖਦੇ ਆ ਕੀ ਜਵਾਬ ਦਿੰਦੇ ਨੇ। ਜਿਹੜੇ ਕਰਮਚਾਰੀ ਨੇ ਗੱਲ ਕਰਨ ਨੂੰ ਤਿਆਰ ਨਹੀਂਗਾ, ਇਹ ਕਹਿੰਦੇ ਤੁਹਾਨੂੰ ਲੋੜ ਤੱਕ ਨਹੀਂ, ਇੱਕ ਬੰਦੇ ਦਾ ਸੋਨਾ ਗਿਆ ਹੋਵੇਗਾ, ਲੇਕਿਨ ਬੈਂਕ ਦੇ ਅਧਿਕਾਰੀ ਕਹਿ ਰਹੇ ਤੁਹਾਨੂੰ ਬੈਂਕ ਦੇ ਅੰਦਰ ਆਉਣਾ ਲੋੜ ਹੀ ਨਹੀਂ, ਕਿਉਂਕਿ ਤੁਸੀਂ ਦੱਸੋ ਵੀ ਉਹ ਬੰਦਾ ਕਿੱਥੇ ਗੱਲ ਕਰੇ ਜਦੋਂ ਕਿ ਬੈਂਕ ਦੇ ਅਧਿਕਾਰੀ ਗੱਲ ਕਰਨ ਨੂੰ ਤਿਆਰ ਨਹੀਂ।